ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੱਝਾਂ ਆਪਾਂ ਨਮਾ ਕੇ ਕੰਮ ਫਾਈਨਲ ਕਰਤਾ ਤੇ ਲਾਲੋ ਹਜੇ ਆਪਣੀ ਸੂਈ ਨਹੀਂ, ਅੱਜ ਸਵੇਰ ਚ ਚਾਂਸ ਹੈਗੇ ਸੂਣ ਦੇ। ਤੇ ਚੱਡਾ ਚੁੱਡਾ ਵਧੀਆ ਬਣਾ ਰੱਖਿਆ। ਤੇ ਮੱਝਾਂ ਦੇ ਰੇਟ ਦਿਨੋਂ ਦਿਨ ਬਹੁਤ ਜ਼ਿਆਦਾ ਵੱਧਦੇ ਜਾਂਦੇ ਨੇ, ਕਿਉਂਕਿ ਵੱਧਦੇ ਤਾਂ ਨੇ ਬਈ ਹਰ ਇੱਕ ਬੰਦਾ ਹੁਣ ਸੋਸ਼ਲ ਮੀਡੀਆ 'ਤੇ ਵੇਖ ਵੇਖ ਹਰ ਇੱਕ ਬੰਦਾ ਹੀ ਮੱਝਾਂ ਦਾ ਫਾਰਮ ਤਿਆਰ ਕਰੀ ਜਾਂਦੇ ਨੇ। ਕੋਈ ਵੀ ਜਿਹਦੇ ਕੋਲ ਇੱਕ ਸੀ ਪੰਜ ਕਰ ਲਈਆਂ, ਜਿਹਦੇ ਕੋਲ ਪੰਜ ਸੀ 10 ਕਰ ਲਈਆਂ, ਤੇ ਤਾਂ ਕਰਕੇ ਮੱਝਾਂ ਦੀ ਫਿਰ ਮਹਿੰਗਾਈ ਤੁਹਾਨੂੰ ਪਤਾ ਹੀ ਹੈ, ਜਦੋਂ ਚੀਜ਼ ਦੀ ਡਿਮਾਂਡ ਹੋ ਜੇ ਤੇ ਫਿਰ ਉਹ ਚੀਜ਼ ਦਾ ਰੇਟ ਵੱਧਦਾ ਹੀ ਵੱਧਦਾ ਗਾ, ਤੇ ਬਹੁਤ ਰੇਟ ਵਧੀ ਜਾਂਦੇ ਨੇਗੇ। ਤੇ ਠੱਗੀਆਂ ਠੋਰੀਆਂ ਤੋਂ ਵੀ ਬਚੋ, ਇਮਾਨਦਾਰੀ ਵਾਲੇ ਬੰਦੇ ਤੋਂ ਮੱਝਾਂ ਲਓ, ਤੇ ਕਿਉਂਕਿ ਮੱਝ ਲੈਣੀ ਬਹੁਤ ਔਖੀ ਆ। ਇੱਕ ਵਾਰੀ ਮੱਝ 'ਚ ਕੋਈ ਨੁਕਸ ਨਿਕਲ ਗਿਆ ਤਾਂ ਫਿਰ ਔਖਾ ਹੋ ਜਾਂਦਾ ਕੰਮ, ਸਾਰਾ ਸੂਆ ਬੇਕਾਰ ਜਾਂਦਾ। ਤਾਂ ਕਰਕੇ ਪਸ਼ੂ ਸੋਚ ਸਮਝ ਕੇ ਲਓ। ਜਿਹਨੇ ਵੀ ਗਾਂ ਗੂੰ ਲੈਣੀ ਆ, ਗਾਂ ਵੀ ਵਧੀਆ ਬਈ ਦੇਖ ਕੇ ਲਓ। ਬਹੁਤ ਠੱਗੀਆਂ ਚੱਲੀ ਜਾਂਦੀਆਂ ਗਾਈਆਂ 'ਚ ਤਾਂ ਜ਼ਿਆਦਾਤਰ, ਸੋਚ ਸਮਝ ਕੇ। ਅੱਜ ਕੱਲ੍ਹ ਰਹਿ ਗਿਆ ਬਈ ਪੈਸਾ ਮੁੱਖ। ਬੀਬੋ ਆਪਣੀ, ਬੀਬੋ ਨੇ ਦੰਦ ਤੜਾ ਲਿਆ ਸੀ, ਆਇਆ ਨਹੀਂ ਉਹ ਤਾਂ, ਉਹਦੇ ਸਾਈਡ ਜੀ ਤੇ ਨਿਕਲ ਜਾਂਦਾ ਗਾ। ਬੋੜੀ ਹੋ ਗਈ ਬੋੜੀ। ਆਉਂਦਾ ਨਹੀਂ ਦੰਦ ਹੁਣ ਤੇਰੇ। ਬੈਠਾ ਕਾਲੂ ਆਪਣਾ, ਦੇਖੋ ਆ ਕਾਲੂ ਦੀ ਅੱਖ ਬਹੁਤ ਭੈੜੀ ਆ ਦੇ। ਕਾਲੂ, ਕਾਲੂ ਲੈ, ਯੈਰੀ ਆ ਯੈਰੀ ਆ ਬੈਠੀ ਆ ਰਿੱਕੀ ਆਪਣੀ। ਤੇ ਕਾਲੀ ਝੋਟੀ ਆਪਣੀ ਥੋੜੀ ਜਿਹੀ ਹੋ ਗਈ ਲਿੱਸੀ। ਤੇ ਮੱਝ ਨੂੰ ਵੀ ਆਪਾਂ ਫੀਡ ਤੇ ਇੱਕ ਪਾਊਡਰ ਸ਼ੁਰੂ ਕਰਤਾ, ਇਹਨੂੰ 10ਵਾਂ ਲੱਗ ਗਿਆ ਕੱਲ ਤੋਂ। ਕੱਲ ਤੋਂ 10ਵਾਂ ਲੱਗ ਗਿਆ ਨੂੰ। ਤੇ ਇੱਕ ਆਹ ਚੀਜ਼ ਬਈ, ਇਹ ਪੱਕੇ ਫਰਸ਼ ਦਾ ਕਰਕੇ ਇੱਥੋਂ ਵਾਲ ਚਿੱਟੇ ਜਿਹੇ ਹੋਈ ਜਾਂਦੇ ਕਿਵੇਂ, ਕਿਉਂਕਿ ਗੱਦੇ ਹੈ ਨਹੀਂ ਥੱਲੇ, ਮੇਰਾ ਖਿਆਲ ਤਾਂ ਤਾਂ ਕਰਕੇ ਚਿੱਟੇ ਜਿਹੇ ਹੋਈ ਜਾਂਦੇ ਜਿਹੜੀ ਸਾਈਡ ਬਹਿੰਦੀਆਂ। ਆਹ ਇਹਦੇ ਵੀ ਹੈਗਾ ਮੱਝ ਦੇ, ਆਹ ਦੇਖੋ ਇਹਦੇ ਵੀ ਹੈਗੇ ਚਿੱਟੇ ਜਿਹੇ, ਇੱਧਰ ਵੀ ਹੋਈ ਜਾਂਦੇ ਨੇ।
ਤੇ ਟੋਟਲ ਸਾਰੀਆਂ ਮੱਝਾਂ ਦੀ ਨੇ ਇਹ ਐਵੇਂ ਦਾਗ ਜਿਹੇ ਚਿੱਟੇ ਜਿਹੇ ਵਾਲਾਂ ਦੀ, ਜਿਹੜੀ ਸਾਈਡ ਜ਼ਿਆਦਾ ਟਾਈਮ ਬਹਿੰਦੀਆਂ ਨੇ ਉਹ ਸਾਈਡ ਹੋ ਸਕਦੇ ਆ ਇਹ। ਤੇ ਉਧਰ ਚੱਲ, ਉਧਰ ਚੱਲ, ਚੱਲ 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 ਚੱਲ। ਇਹਦੇ ਇੱਧਰ ਵੀ ਹੈ। ਇਹੀ ਕਾਰਨ ਹੋ ਸਕਦਾ, ਕੋਈ ਹੋਰ ਕਾਰਨ ਹੋ ਸਕਦਾ ਬਈ। ਤੇ ਮੱਝ ਪੂਰੇ ਐਨ ਦੁੱਧ ਦੱਧ ਵਾਲੀ ਆ ਇਹ, ਤੇ ਧਾਰ ਇਹਦੀ ਇੰਨੀ ਪੋਲੀ ਆ, ਜਿੰਨੀ ਕਹਿ ਲਓ, ਜਿੰਨੀ ਗਾਂ ਦੀ ਪੋਲੀ ਆ ਉਨੀ ਪੋਲੀ ਧਾਰ ਇਹਦੀ ਆ ਇਹ। ਬਹੁਤ ਵਧੀਆ ਚੱਡਾ ਚੁੱਡਾ ਬਣਾਉਂਦੀ ਆ ਇਹ। ਤੇ ਹੁਣ ਲਾਉਣ ਲੱਗ ਗਈ ਇਹ। ਤੁਹਾਨੂੰ ਦਿਖਾਉਣੇ ਆ ਕਿਹੜੀ ਫੀਡ ਵਰਤਦੇ ਆ ਹੁਣ ਇਹਨੂੰ ਆਪਾਂ। ਤੇ ਪਾਊਡਰ ਆਹ ਵਰਤਦੇ ਆ ਆਪਾਂ ਨੀਲੀ ਰਾਵੀ ਨੂੰ, ਐਨਰਜੀ ਲਈ ਆ ਇਹ। ਤੇ ਆਹ ਹੈਗਾ ਪਾਊਡਰ, ਇਹ ਚੀਜ਼ ਵਰਤਣ ਲੱਗੇ ਆਪਾਂ। ਤੇ ਇੱਕ ਜਿਵੇਂ ਇਹ ਲਿੱਸੀ ਜ਼ਿਆਦੇ ਆ, ਇਹ ਪਾਉਣ ਕਰਕੇ ਰਾਜੀ ਹੋ ਸਕਦੀ ਹੈ। ਤੇ ਇੱਕ ਬਰੋਟਨ ਪਾਉਣੇ ਆ ਤੇ ਕੈਲਸ਼ੀਅਮ, ਸਾਰਾ ਕੁਛ ਆਪਾਂ ਸ਼ੁਰੂ ਕਰਤਾ ਮੱਝ ਨੂੰ। ਤੇ ਲਿੱਸੀ ਥੋੜ੍ਹੀ ਜ਼ਿਆਦੇ ਆ ਇਹ, ਤਾਂ ਕਰਕੇ ਆਪਾਂ ਇਹਨੂੰ ਫਿਰ ਫੀਡ ਸ਼ੁਰੂ ਕਰੀ ਆ ਹੁਣ। ਆ ਦੇਖੋ, ਨਾੜਾਂ ਨੂੜਾਂ ਬਹੁਤ ਕੱਢਦੀ ਆਉਂਦੀ ਹੈ ਚੱਡੇ ਤੇ। ਆ ਦੇਖ, ਕੱਦ ਕਾਠ ਚ ਬਹੁਤ ਆ, ਜੇ ਕਿ ਇੱਕ ਵਾਰੀ ਭਰ ਗਈ ਫਿਰ ਤਾਂ ਬਈ ਗੱਲ ਹੀ ਬਣ ਜੂਗੀ। ਤੇ ਚਾਰ ਨੂੰ ਹਜੇ ਆਪਾਂ ਵਾਢਾ ਲਾਇਆ ਨਹੀਂ। ਤੇ ਬੀਬੋ ਆਪਣੀ ਆਦੇ ਸੰਨੀ ਖਾਣ ਲੱਗ ਗਈ ਲੈ। ਤੇ ਚਲੋ ਜੀ, ਆਪਣਾ ਕੰਮ ਹੈ ਓਕੇ। ਮੱਝਾਂ ਮੁੱਝਾਂ ਨਵ੍ਹਾਤੀਆਂ ਆਪਾਂ। ਤੇ ਚਲੋ ਠੀਕ ਹੈ ਜੀ, ਓਕੇ।